ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਵਾਸਤੇ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਫਿਰ ਸਾਹਮਣੇ ਦਿਖਾਈ ਦੇ ਰਹੇ ਬੈਲ ਦੇ ਬਟਨ ਨੂੰ ਦਬਾ ਕੇ ਇਸ ਤਰ੍ਹਾਂ ਆਲ ਉੱਪਰ ਕਲਿੱਕ ਕਰ ਲਓ। ਬਚਪਨ ਦੇ ਦਿਨਾਂ ਵਿੱਚ ਬਾਲਕ ਗੋਬਿੰਦ ਰਾਏ ਜੀ ਆਪਣੀ ਉਮਰ ਦੇ ਬੱਚਿਆਂ ਦੇ ਨਾਲ ਅਕਸਰ ਗੰਗਾ ਕੰਢੇ ਹੀ ਖੇਡਦੇ ਸਨ। ਮੁੱਖ ਘਾਟ ਉੱਤੇ ਲੋਕਾਂ ਅਤੇ ਸਾਧੂ ਸੰਤਾਂ ਦਾ ਵੀ ਆਣਾ ਜਾਣਾ ਬਣਿਆ ਰਹਿੰਦਾ ਸੀ। ਉਸ ਘਾਟ ਦੇ ਨਜ਼ਦੀਕ ਇੱਕ ਇਕਾਂਤ ਸਥਾਨ ਉੱਤੇ ਇੱਕ ਰੁੱਖ ਦੇ ਹੇਠਾਂ ਇੱਕ ਰਾਮ ਭਗਤ ਪੰਡਤ ਸ਼ਿਵਦੱਤ ਜੀ ਵੀ ਹਰ ਰੋਜ਼ ਕਿਸੇ ਇੱਕ ਥਾਂ ਤੇ ਆਪਣਾ ਆਸਨ ਜਮਾਉਂਦੇ। ਉਹ ਪੰਡਤ ਜੀ ਜੋਤਿਸ਼ ਵਿੱਦਿਆ ਦੇ ਜਾਣਕਾਰ ਸਨ। ਅੰਤ ਇਹਨਾਂ ਦੇ ਕੋਲ ਵੀ ਜਗਿਆਸੂ ਆਉਂਦੇ ਰਹਿੰਦੇ ਸਨ ਅਤੇ ਉਹਨਾਂ ਦੀ ਜੀਵਿਕਾ ਸ਼ਰਧਾਲੂਆਂ ਦੀ ਦਕਸ਼ਨਾ ਵੱਲੋਂ ਚੱਲਦੀ ਸੀ। ਸ਼ਾਮ ਸਮਾਂ ਜਦੋਂ ਪੰਡਿਤ ਜੀ ਛੁੱਟੀ ਪਾਉਂਦੇ ਤਾਂ ਪੂਜਾ ਅਰਚਨਾ ਵਿੱਚ ਵਿਅਸਤ ਹੋ ਜਾਂਦੇ। ਪੰਡਿਤ ਜੀ ਆਪਣੇ ਸਾਹਮਣੇ ਰਾਮ ਜੀ ਦੀ ਇੱਕ ਮੂਰਤੀ ਰੱਖਦੇ ਅਤੇ ਉਹਨਾਂ ਨੂੰ ਲੱਡੂਆਂ ਦਾ ਪ੍ਰਸ਼ਾਦ ਭੇਟ ਚੜਾਉਂਦੇ ਅਤੇ ਮਨ ਵਿੱਚ ਅਕਸਰ ਵਿਚਾਰ ਕਰਦੇ ਕਿ ਉਸ ਨੂੰ ਭਗਵਾਨ ਦੀ ਪੂਜਾ ਕਰਦੇ ਹੋਏ ਨੂੰ ਅਨੇਕ ਸਾਲ ਗੁਜ਼ਰ ਚੁੱਕੇ ਹਨ, ਪਰ ਭਗਵਾਨ ਨੇ ਦਰਸ਼ਨ ਦੇਣ ਦਾ ਕਸ਼ਟ ਤੱਕ ਨਹੀਂ ਕੀਤਾ। ਇਸ ਉੱਤੇ ਉਹ ਪਵਿੱਤਰ ਦਿਲੋਂ ਬਾਲ ਰੂਪ ਮੋਹਨੀ ਮੂਰਤੀ ਰਾਮਚੰਦਰ ਅਤੇ ਲਕਸ਼ਮਣ ਆਦਿ ਭਰਾਵਾਂ ਨੂੰ ਯਾਦ ਕਰਕੇ ਅੱਖਾਂ ਬੰਦ ਕਰ ਲੈਂਦੇ ਅਤੇ ਇਸ ਪ੍ਰਕਾਰ ਉਹ ਧਿਆਨ ਮਗਨ ਹੋ ਜਾਂਦੇ। ਇੱਕ ਦਿਨ ਉਹਨਾਂ ਦੀ ਅਰਾਧਨਾ ਰੰਗ ਲਿਆਈ। ਬਾਲ ਗੋਬਿੰਦ ਰਾਏ ਜੀ ਅਤੇ ਹੋਰ ਬਾਲਕ ਖੇਡਦੇ ਖੇਡਦੇ ਉੱਥੇ ਆ ਗਏ ਅਤੇ ਉਹਨਾਂ ਨੇ ਚੁਪਕੇ ਵੱਲੋਂ ਪੰਡਤ ਜੀ ਦੇ ਅੱਗੇ ਵੱਲੋਂ ਲੱਡੂਆਂ ਦਾ ਟੋਕਰਾ ਚੁੱਕਿਆ ਅਤੇ ਸਾਰਿਆਂ ਨੇ ਆਪਸ ਵਿੱਚ ਵੰਡ ਲਿਆ। ਜਿਵੇਂ ਹੀ ਬੱਚਿਆਂ ਦੀ ਆਵਾਜ਼ ਪੰਡਿਤ ਜੀ ਨੇ ਸੁਣੀ, ਉਹ ਸੁਚੇਤ ਹੋਏ, ਪਰ ਬੱਚੇ ਉੱਥੇ ਖਾਲੀ ਪਟਾਰੀ ਛੱਡ ਕੇ ਚਲੇ ਗਏ ਸੀ। ਪੰਡਿਤ ਜੀ ਉਹਨਾਂ ਦੇ ਪਿੱਛੇ ਭੱਜੇ, ਪਰ ਉਹ ਛੂ ਮੰਤਰ ਹੋ ਗਏ। ਪੰਡਿਤ ਜੀ ਉਹਨਾਂ ਨੂੰ ਅਚਰਜ ਹਾਲਤ ਵਿੱਚ ਵੇਖਦੇ ਰਹਿ ਗਏ। ਅਗਲੇ ਦਿਨ ਪੰਡਿਤ ਜੀ ਫੇਰ ਨਿਤ ਕਰਮ ਅਨੁਸਾਰ ਫਿਰ ਭਗਵਾਨ ਦੇ ਦਰਸ਼ਨਾਂ ਦੀ ਇੱਛਾ ਲਈ ਅਰਦਾਸ ਵਿੱਚ ਲੀਨ ਹੋ ਗਏ।
ਉਦੋਂ ਬਾਲਕ ਗੋਬਿੰਦ ਰਾਏ ਜੀ ਫਿਰ ਆਪਣੀ ਟੋਲੀ ਦੇ ਨਾਲ ਆ ਗਏ ਅਤੇ ਫਿਰ ਮਠਿਆਈ ਦੀ ਪਟਾਰੀ ਚੁੱਕ ਲਈ। ਉਦੋਂ ਪੰਡਤ ਜੀ ਦੀ ਸਮਾਧੀ ਭੰਗ ਹੋ ਗਈ। ਉਹ ਲੱਗੇ ਛਟਪਟਾਣ। ਉਹਨਾਂ ਨੇ ਬੱਚਿਆਂ ਨੂੰ ਡਾਂਟ ਲਗਾਈ, ਪਰ ਬਾਲਕ ਗੋਬਿੰਦ ਰਾਏ ਜੀ ਬੋਲੇ, ਤੁਸੀਂ ਹੀ ਯਾਦ ਕਰਦੇ ਹੋ ਅਤੇ ਸਾਨੂੰ ਬੁਲਾਉਂਦੇ ਹੋ, ਜਦੋਂ ਅਸੀਂ ਆਉਂਦੇ ਹਾਂ ਤਾਂ ਸਾਡੇ ਨਾਲ ਮਾੜਾ ਸੁਭਾਅ ਕਰਦੇ ਹੋ। ਪੰਡਤ ਜੀ ਨੇ ਬਾਲ ਗੋਬਿੰਦ ਰਾਏ ਜੀ ਨੂੰ ਧਿਆਨ ਪੂਰਵਕ ਵੇਖਿਆ ਤਾਂ ਉਹਨਾਂ ਨੂੰ ਅਚੰਭਾ ਹੋਇਆ। ਉਹਨਾਂ ਦੇ ਸਾਹਮਣੇ ਗੋਬਿੰਦ ਰਾਏ ਜੀ ਰਾਮ ਰੂਪ ਵਿੱਚ ਪਰਿਵਰਤਿਤ ਹੋ ਗਏ। ਉਹਨਾਂ ਨੂੰ ਬਾਲਕ ਗੋਬਿੰਦ ਰਾਏ ਵਿੱਚ ਰਾਮ ਦੇ ਦਰਸ਼ਨ ਹੋਣ ਲੱਗੇ। ਉਹ ਪਰਮ ਖੁਸ਼ੀ ਦੇ ਰਸ ਵਿੱਚ ਤਰ ਹੋ ਗਏ। ਅੱਖ ਝਪਕੀ ਤਾਂ ਫਿਰ ਉਹੀ ਬਾਲਕ ਗੋਬਿੰਦ ਰਾਏ ਜੀ ਦੀ ਮੁਸਕਰਾਉਂਦੀ ਛਵੀ ਸਾਹਮਣੇ ਸੀ। ਪੰਡਤ ਸ਼ਿਵ ਦੱਤ ਸ਼ਰਧਾ ਵੱਲੋਂ ਭਰ ਕੇ, ਦਰਵਿਤ ਨੇਤਰਾਂ ਵੱਲੋਂ ਗਦਗਦ ਹੋ ਕੇ, ਨਮਸਤਕ ਹੋ ਕੇ ਵਾਰ-ਵਾਰ ਪ੍ਰਣਾਮ ਕਰਨ ਲੱਗਾ। ਇਹ ਵਾਰਤਾ ਸਾਰੇ ਸ਼ਹਿਰ ਵਿੱਚ ਫੈਲ ਗਈ ਕਿ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਨੇ ਪੰਡਤ ਸ਼ਿਵ ਦੱਤ ਨੂੰ ਰਾਮ ਰੂਪ ਹੋ ਕੇ ਦਰਸ਼ਨ ਦਿੱਤੇ ਹਨ ਅਤੇ ਉਹ ਆਪ ਜੀ ਦਾ ਭਗਤ ਬਣ ਗਿਆ ਹੈ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।